ਭਾਜਪਾ ਦੇ ਸੀਨੀਅਰ ਆਗੂ ਤੇ ਸਾਬਕਾ ਲੋਕ ਸਭਾ ਮੈਂਬਰ Vijay Sampla, Hoshiarpur ਤੋਂ ਉਹਨਾਂ ਨਾਲ ਟਿਕਟ ਦਾ ਵਾਅਦਾ ਕੀਤਾ ਗਿਆ ਸੀ, ਪਰ ਟਿਕਟ ਜਦੋਂ ਕੱਟੀ ਗਈ, ਨਹੀਂ ਮਿਲੀ, ਤਾਂ ਉਸ ਤੋਂ ਬਾਅਦ ਉਹ ਰੋਸੇ ਵਿੱਚ ਚਲੇ ਗਏ। ਇਸ ਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ ਕਿ ਬਾਕੀ ਪਾਰਟੀਆਂ ਨੇ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਫਿਰ ਕਾਂਗਰਸ ਪਾਰਟੀ, ਪਰ ਉਹਨਾਂ ਨੇ ਸਮਾਂ ਲਿਆ, ਉਡੀਕਿਆ, ਜਿਸ ਦੇ ਕਰਕੇ ਫਿਰ ਭਾਜਪਾ ਦੀ ਲੀਡਰਸ਼ਿਪ, ਖਾਸ ਕਰਕੇ ਪ੍ਰਧਾਨ ਸੁਨੀਲ ਜਾਖੜ, ਇੱਕ ਵਾਰ ਨਹੀਂ ਦੋ ਵਾਰ ਉਹਨਾਂ ਦੇ ਘਰ ਪੁੱਜੇ। ਬੀਤੇ ਦਿਨ ਵੀ ਜਿਹੜੀ ਉਹਨਾਂ ਦੇ ਰਿਹਾਇਸ਼ ਤੇ ਹੋਈ ਮੀਟਿੰਗ ਦੇ ਵਿੱਚ ਮਨਾਉਣ ਪੁੱਜੇ ਸਨ। ਇਸ ਦੇ ਉੱਤੇ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਕੀ ਆਖਿਆ, ਕੀ ਦਾਅਵਾ ਕੀਤਾ ਹੈ ਔਰ ਇੱਥੋਂ ਤੱਕ ਕਹਿ ਦਿੱਤਾ ਕਿ ਉਹਨਾਂ ਦੇ ਸ਼ੰਕੇ ਅਸੀਂ ਦੂਰ ਕਰ ਦਿੱਤੇ ਨੇ। ਪਰ ਦੂਜੇ ਪਾਸੇ Vijay Sampla ਨੇ ਆਪਣੀ ਲੀਡਰਸ਼ਿਪ ਨੂੰ ਉਲਾਂਭੇ ਵੀ ਦਿੱਤੇ ਨੇ ਤੇ ਨਾਲ ਹੀ ਕੁਝ ਗੱਲਾਂ ਚੇਤੇ ਕਰਵਾਈਆਂ ਨੇ, ਨੋਟ ਕਰਵਾਈਆਂ ਨੇ, ਨੇਕ ਸਲਾਹ ਦਿੱਤੀ ਹੈ ਕਿ ਮੇਰਾ ਤੇ ਮੇਰੀ ਪਾਰਟੀ ਦਾ, ਭਾਜਪਾ ਦਾ ਜਿਹੜੇ ਫਿਰ ਨੁਕਸਾਨ ਕਰ ਰਹੇ ਨੇ, ਜਾਂ ਤਾਂ ਫਿਰ ਉਹਨਾਂ ਦੇ ਖਿਲਾਫ ਕਾਰਵਾਈ ਕਰੋ ਤੇ ਜਾਂ ਫਿਰ ਜੇਕਰ ਮੈਂ ਦਾਗਦਾਰ ਹਾਂ ਤੇ ਮੇਰੇ ਤੇ ਐਫ ਆਈ ਆਰ ਦਰਜ ਕਰ ਦਿਓ, ਔਰ ਜੇਕਰ ਮੈਂ ਦਾਗਦਾਰ ਨਹੀਂ ਤੁਹਾਨੂੰ ਲੱਗਦਾ ਜਾਂ ਨਹੀਂ ਲੱਭਦਾ ਮੇਰੇ ਉੱਤੇ ਕੋਈ ਲੱਗੇ ਹੋਏ ਦਾਗ ਕਿਸੇ ਤਰ੍ਹਾਂ ਦੇ ਭ੍ਰਿਸ਼ਟਾਚਾਰ ਦੇ ਜਾਂ ਹੋਰ, ਤਾਂ ਫਿਰ ਜਿਹੜੇ ਮੇਰਾ ਤੇ ਮੇਰੀ ਪਾਰਟੀ ਦਾ ਨੁਕਸਾਨ ਕਰ ਰਹੇ ਨੇ ਫਿਰ ਉਹਨਾਂ ਦੇ ਉੱਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। Vijay Sampla, ਹਾਲਾਂਕਿ ਦੋ ਦਿਨ ਪਹਿਲਾਂ ਹੀ ਖਬਰਾਂ ਸਾਹਮਣੇ ਆ ਗਈਆਂ ਸਨ ਕਿ ਉਹਨਾਂ ਨੇ ਇਹ ਕਹਿ ਦਿੱਤਾ, ਸਪਸ਼ਟ ਕਰ ਦਿੱਤਾ ਕਿ ਉਹ ਪਾਰਟੀ ਛੱਡ ਕੇ ਕਿਤੇ ਨਹੀਂ ਜਾ ਰਹੇ, ਉਹ ਭਾਜਪਾ ਦੇ ਵਿੱਚ ਵੀ ਨੇ। ਪਰ ਭਾਜਪਾ ਦੇ ਵਿੱਚ ਵੀ ਤਾਂ ਹੀ ਰਹਿ ਸਕਦੇ ਨੇ ਜੇਕਰ ਉਹਨਾਂ ਨੂੰ ਸੁਖਾਲਾ ਮਾਹੌਲ ਮਿਲੇਗਾ, ਪਾਰਟੀ ਦਾ ਨੁਕਸਾਨ ਨਾ ਹੋਵੇ ਤੇ ਜਿਹੜੇ ਨੁਕਸਾਨ ਕਰਨਾ ਚਾਹੁੰਦੇ ਨੇ ਉਹਨਾਂ ਤੋਂ ਬਚਿਆ ਜਾ ਸਕੇ। ਤਾਂ ਭਾਜਪਾ ਪ੍ਰਧਾਨ ਸੁਨੀਲ ਜਾਖੜ ਤੇ ਵਿਜੇ ਰੂਪਾਨੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਉਹ ਵੀ ਉੱਥੇ ਜਾਂਦੇ ਨੇ, Vijay Sampla ਨੂੰ ਮਨਾਉਣ ਦੀ ਕੋਸ਼ਿਸ਼ ਹੁੰਦੀ ਹੈ। ਇੱਥੋਂ ਤੱਕ ਵੀ ਇਸ ਗੱਲਬਾਤ ਦੇ ਦੌਰਾਨ ਪਤਾ ਲੱਗਿਆ ਕਿ Vijay Sampla ਨੇ ਕਹਿ ਦਿੱਤਾ ਕਿ ਜਦੋਂ ਐਸਸੀ ਕਮਿਸ਼ਨ ਦੇ ਬਤੌਰ ਚੇਅਰਮੈਨ ਤੋਂ, ਜਿਹੜਾ ਕਿ ਕੌਮੀ ਐਸਸੀ ਕਮਿਸ਼ਨ ਦੇ ਚੇਅਰਮੈਨ ਸਨ, ਉਦੋਂ ਮੇਰੇ ਤੋਂ ਅਸਤੀਫਾ ਦਿਵਾਉਣ ਲਈ ਕਿਹਾ ਗਿਆ ਸੀ ਤਾਂ ਮੈਂ ਮਿੰਟ ਨਹੀਂ ਲਾਇਆ, ਮੈਂ ਪਾਰਟੀ ਦਾ ਹੁਕਮ ਮੰਨ ਲਿਆ। ਔਰ ਮੈਨੂੰ ਇਸ ਤੋਂ ਬਾਅਦ ਇਹ ਵੀ ਕਿਹਾ ਗਿਆ ਸੀ ਕਿ ਤੁਹਾਨੂੰ ਲੋਕ ਸਭਾ ਚੋਣਾਂ ਦੇ ਵਿੱਚ ਟਿਕਟ ਦਿੱਤੀ ਜਾਵੇਗੀ, ਪਰ ਮੇਰੀ ਟਿਕਟ ਕੱਟ ਦਿੱਤੀ ਜਾਂਦੀ ਹੈ। ਤਾਂ ਜਿਹੜੀ ਟਿਕਟ ਹੈ ਜਿਹੜੀ ਕੱਟੀ ਗਈ ਹੈ ਉਸ ਦਾ ਉਹਨਾਂ ਨੂੰ ਰੋਸ ਜ਼ਰੂਰ ਹੈ, ਗਿਲਾ ਜ਼ਰੂਰ ਹੈ। ਪਰ ਦੂਜੇ ਪਾਸੇ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਕੀ ਆਖਿਆ ਉਹ ਵੀ ਤੁਹਾਡੇ ਨਾਲ ਦੱਸਦੇ ਹਾਂ, ਸਾਂਝੀ ਕਰਦੇ ਹਾਂ ਗੱਲ। ਪਰ ਭਾਜਪਾ ਆਗੂ ਨੂੰ ਉਹਨਾਂ ਦੇ ਘਰ ਵਾਰ-ਵਾਰ ਮਨਾਉਣ ਲਈ ਜੇਕਰ ਜਾਣਾ ਪੈ ਰਿਹਾ ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਹਾਲੇ ਵੀ Vijay Sampla ਸੰਤੁਸ਼ਟ ਨਹੀਂ ਸਨ। ਹਾਲੇ ਵੀ ਉਹਨਾਂ ਨੇ ਸਲਾਹ ਦੇ ਦਿੱਤੀ ਆਪਣੇ ਪਾਰਟੀ ਦੇ ਲੀਡਰਾਂ ਨੂੰ ਕਿ ਉਹ ਘੱਟੋ ਘੱਟ ਪਾਰਟੀ ਦੇ ਅੰਦਰ ਜਿਹੜੇ ਪਾਰਟੀ ਦਾ ਨੁਕਸਾਨ ਕਰ ਰਹੇ ਨੇ ਉਹਨਾਂ ਉੱਤੇ ਨਕੇਲ ਕਸਣ, ਉਹਨਾਂ ਦੇ ਉੱਤੇ ਧਿਆਨ ਦੇਣ, ਔਰ ਜੇਕਰ ਮੈਂ ਗਲਤ ਹਾਂ ਜਾਂ ਮੈਂ ਦਾਗਦਾਰ ਹਾਂ ਤਾਂ ਮੇਰੇ ਤੇ ਐਫ ਆਈ ਆਰ ਦਰਜ ਕਰਵਾ ਦੇਵੇ ਫਿਰ ਪਾਰਟੀ। ਇਹ ਵੀ ਗੱਲ ਕਹਿ ਦਿੱਤੀ ਗਈ। Vijay Sampla ਨੇ ਸਿੱਧੀਆਂ ਸਿੱਧੀਆਂ ਗੱਲਾਂ ਨੇ ਜਿਹੜੀਆਂ ਆਪਣੀ ਪਾਰਟੀ ਲੀਡਰਸ਼ਿਪ ਨੂੰ ਕਹਿ ਦਿੱਤੀਆਂ ਨੇ ਕਿ ਉਹਨਾਂ ਦੀ ਨਾਰਾਜ਼ਗੀ ਕਿਉਂ ਹੈ, ਉਹਨਾਂ ਦਾ ਰੋਸਾ ਕਿਉਂ ਹੈ, ਇਹ ਸਾਰੀ ਗੱਲ ਦੱਸੀ ਗਈ। ਹਾਲਾਂਕਿ ਸਭ ਤੋਂ ਵੱਡਾ ਤੇ ਮੁੱਖ ਕਾਰਨ ਤਾਂ ਇਹੀ ਹੈ ਕਿ ਹੁਸ਼ਿਆਰਪੁਰ ਤੋਂ ਉਹਨਾਂ ਨੂੰ ਆਸ ਸੀ, ਕਿਉਂਕਿ ਦੋ ਹਜ਼ਾਰ ਚੌਦਾਂ ਦੇ ਵਿੱਚ Vijay Sampla Hoshiarpur ਤੋਂ ਹੀ ਲੋਕ ਸਭਾ ਮੈਂਬਰ ਬਣੇ ਸਨ। ਲੋਕ ਸਭਾ ਮੈਂਬਰ ਹੀ ਨਹੀਂ ਬਣੇ ਸਨ, ਇਵਨ ਕਿ ਕੇਂਦਰੀ ਵਜ਼ਾਰਤ ਦਾ ਹਿੱਸਾ ਵੀ ਰਹੇ ਸਨ। ਤਾਂ ਇਸ ਕਰਕੇ ਉਹਨਾਂ ਦੀ ਦਾਅਵੇਦਾਰੀ ਹੋਰ ਮਜ਼ਬੂਤ ਹੋ ਗਈ ਸੀ। ਪਰ ਉਹਨਾਂ ਦੀ ਟਿਕਟ ਦੋ ਹਜ਼ਾਰ ਉੱਨੀ ਚ ਕੱਟ ਕੇ ਜਦੋਂ ਸਾਬਕਾ ਆਈਏਐਸ ਅਫਸਰ ਸੋਮ ਪ੍ਰਕਾਸ਼ ਨੂੰ ਦੇ ਦਿੱਤੀ ਗਈ, ਤਾਂ ਉਹਨਾਂ ਨੇ ਉਦੋਂ ਨਾਰਾਜ਼ਗੀ ਪੇਸ਼ ਨਹੀਂ ਕੀਤੀ ਕਿਉਂਕਿ ਉਹਨਾਂ ਨੂੰ ਐਸਸੀ ਕਮਿਸ਼ਨ ਦਾ ਕੌਮੀ ਚੇਅਰਮੈਨ ਲਗਾ ਦਿੱਤਾ ਗਿਆ ਸੀ। ਭਾਜਪਾ ਪਾਰਟੀ ਦੇ ਅੰਦਰ ਇਸ ਤਰ੍ਹਾਂ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ ਕਿ ਕਿਸੇ ਦੀ ਟਿਕਟ ਕੱਟੀ ਜਾਵੇ। ਇੱਥੋਂ ਤੱਕ ਕਿ ਮੁੱਖ ਮੰਤਰੀ ਦੇ ਅਹੁਦੇ ਤੋਂ ਵੀ ਭਾਜਪਾ ਪਾਰਟੀ ਕਿਸੇ ਨੂੰ ਹਟਾ ਦਿੰਦੀ ਹੈ, ਕਿਸੇ ਨੂੰ ਹੋਰ ਲਾ ਦਿੰਦੀ ਹੈ, ਤਾਂ ਉੱਥੇ ਵੀ ਬਗਾਵਤ ਦੇਖਣ ਨੂੰ ਨਹੀਂ ਮਿਲਦੀ। ਜਿਵੇਂ ਕਿ ਤਾਜ਼ਾ ਉਦਾਹਰਨ ਅਸੀਂ ਇੱਕ ਹਰਿਆਣਾ ਸੂਬੇ ਦੀ ਵੀ ਲੈ ਸਕਦੇ ਹਾਂ। ਮਨੋਹਰ ਲਾਲ ਖੱਟਰ ਨੂੰ ਹਟਾਇਆ ਗਿਆ, ਨਾਇਬ ਸੈਣੀ ਨੂੰ ਲਾਇਆ ਗਿਆ, ਤਾਂ ਕੋਈ ਉੱਥੇ ਐਡੀ ਬਗਾਵਤ ਦੇਖਣ ਨੂੰ ਨਹੀਂ ਮਿਲੀ। ਥੋੜ੍ਹੀਆਂ ਬਹੁਤੀਆਂ ਨਾਰਾਜ਼ਗੀਆਂ ਹੋਈਆਂ ਹੋਣਗੀਆਂ, ਪਰ ਜਿੱਥੇ ਤੱਕ ਰਹੀ ਗੱਲ ਟਿਕਟ ਕੱਟੇ ਜਾਣ ਦੀ, ਤਾਂ Vijay Sampla ਨੇ ਨਾਰਾਜ਼ਗੀ ਹੈ ਜਿਹੜੀ ਉਹ ਵੱਡੇ ਪੱਧਰ ਦੇ ਉੱਤੇ ਜ਼ਾਹਰ ਕਰ ਦਿੱਤੀ। ਉਦੋਂ ਤਾਂ ਇਹ ਵੀ ਗੱਲਾਂ ਸਾਹਮਣੇ ਆ ਗਈਆਂ ਸੀ ਕਿ ਬਾਕੀ ਪਾਰਟੀਆਂ ਮੌਕੇ ਦਾ ਫਾਇਦਾ ਚੁੱਕਣਾ ਚਾਹੁੰਦੀਆਂ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਇਸ ਤਰ੍ਹਾਂ ਦਾ ਦੁਆਬੇ ਦਾ ਖਾਸ ਕਰਕੇ ਐਸਸੀ ਭਾਈਚਾਰੇ 'ਚੋਂ ਵੱਡਾ ਚਿਹਰਾ ਚਾਹੀਦਾ, ਤਾਂ ਇਸ ਕਰਕੇ ਉਹਨਾਂ ਨੇ ਵੀ ਸੰਪਰਕ ਕੀਤਾ। ਕਾਂਗਰਸ ਪਾਰਟੀ ਦੇ ਵੀ ਹਾਈ ਕਮਾਂਡ ਤੱਕ ਗੱਲ ਪੁੱਜੀ ਕਿ ਕਿਉਂ ਨਾ ਆਪਾਂ Vijay Sampla ਨੂੰ ਆਪਣੇ ਨਾਲ ਰਲਾ ਲਈਏ, ਮਿਲਾ ਲਈਏ, ਪਰ Vijay Sampla ਨੇ ਕੋਈ ਬਹੁਤਾ ਜਿਹੜਾ ਉਹ ਪੱਲਾ ਨਹੀਂ ਫੜਾਇਆ। ਉਹਨਾਂ ਨੇ ਵੇਟ ਕੀਤੀ, ਉਡੀਕ ਕੀਤੀ ਤੇ ਉਸ ਉਡੀਕ ਦਾ ਇਹ ਫਾਇਦਾ ਉਹਨਾਂ ਨੂੰ ਜ਼ਰੂਰ ਹੋਇਆ ਕਿ ਉਹਨਾਂ ਦੇ ਘਰ ਹੁਣ ਭਾਜਪਾ ਦੀ ਲੀਡਰਸ਼ਿਪ ਗੇੜੇ ਮਾਰਨ ਲੱਗੀ ਹੈ। ਤਾਂ ਇਹ ਗੇੜਿਆਂ ਦਾ ਮੁੱਲ ਕਿੰਨਾ ਕੁ ਪੈਂਦਾ ਹਾਲੇ ਤੱਕ ਮੁਕੰਮਲ ਤੌਰ ਦੇ ਉੱਤੇ ਤਾਂ Vijay Sampla ਦੀ ਨਾਰਾਜ਼ਗੀ ਨਹੀਂ ਦੂਰ ਹੋਈ ਹੋਵੇਗੀ, ਕਿਉਂਕਿ ਜਿਸ ਹਿਸਾਬ ਦੇ ਨਾਲ ਉਹਨਾਂ ਨੇ ਪਾਰਟੀ ਨੂੰ ਉਲਾਂਭੇ ਵੀ ਦਿੱਤੇ ਆ ਤੇ ਸਲਾਹਾਂ ਵੀ ਦਿੱਤੀਆਂ ਨੇ, ਉਸ ਤੋਂ ਇੱਕ ਗੱਲ ਸਾਫ਼ ਹੈ, ਸਪਸ਼ਟ ਹੈ ਕਿ Vijay Sampla ਹਾਲੇ ਪਾਰਟੀ ਦੇ ਅੰਦਰ ਜਿੱਥੇ ਜਿੱਥੇ ਕੋਈ ਲੀਡਰਸ਼ਿਪ ਜਿਹੜੀ ਉਹਨਾਂ ਦੇ ਅੰਦਰ ਰਹਿ ਕੇ ਹੀ ਪਾਰਟੀ ਨੂੰ ਖਰਾਬ ਕਰ ਰਹੀ ਹੈ ਉਹਨਾਂ ਦੇ ਮੁਤਾਬਕ, ਤਾਂ ਉਹਨਾਂ ਨੂੰ ਉਹ ਕਹਿੰਦੇ ਆ ਕਿ ਉਹਨਾਂ ਉੱਤੇ ਜਿਹੜੀ ਬਣਦੀ ਕਾਰਵਾਈ ਆ ਹੋਣੀ ਚਾਹੀਦੀ ਹੈ, ਤਾਂ ਕਿ ਪਾਰਟੀ ਆ ਜਿਹੜੀ ਉਹ ਵੀ ਠੀਕ ਚੱਲੇ ਔਰ ਮੇਰਾ ਵੀ ਕੋਈ ਸਿਆਸੀ ਤੌਰ ਤੇ ਨੁਕਸਾਨ ਨਾ ਹੋਵੇ। ਹੁਣ ਇਸ ਮਾਮਲਿਆਂ ਦੇ ਵਿੱਚ Vijay Sampla ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਜੇ ਪਾਰਟੀ ਉਹਨਾਂ ਨੂੰ ਟਿਕਟ ਦੇ ਦਿੰਦੀ ਤਾਂ ਉਹ ਸਾਰੇ ਆਲੋਚਨਾਕਾਰ ਚੁੱਪ ਹੋ ਜਾਂਦੇ ਜੋ ਉਹਨਾਂ ਤੇ ਭ੍ਰਿਸ਼ਟਾਚਾਰ ਤੇ ਹੋਰ ਦੋਸ਼ ਲਾ ਰਹੇ ਨੇ। ਉਹਨਾਂ ਨੇ ਪਾਰਟੀ ਦਾ ਹਰ ਹੁਕਮ ਸਿਰ ਮੱਥੇ ਮੰਨਿਆ। ਐਸਸੀ ਕਮਿਸ਼ਨ ਦੀ ਚੇਅਰਮੈਨੀ ਤੋਂ ਅਸਤੀਫਾ ਦੇਣ ਲੱਗਿਆ ਕਿਹਾ ਗਿਆ ਤੇ ਉਹਨਾਂ ਮਿੰਟ ਲਾਇਆ। ਉਹਨਾਂ ਇਹ ਵੀ ਦਾਅਵਾ ਕੀਤਾ ਕਿ ਪਾਰਟੀ ਲੀਡਰਸ਼ਿਪ ਨੇ ਉਹਨਾਂ ਨੂੰ ਸੰਗਠਨ ਵਿੱਚ ਵੱਡੀ ਜ਼ਿੰਮੇਵਾਰੀ ਦੇਣ ਅਤੇ ਲੋਕ ਸਭਾ ਚੋਣਾਂ ਵਿੱਚ ਟਿਕਟ ਦੇਣ ਦਾ ਵਾਅਦਾ ਕੀਤਾ ਸੀ, ਪਰ ਅਜਿਹਾ ਨਾ ਕਰਨ ਤੇ ਉਹਨਾਂ ਨੇ ਵਿਰੋਧੀਆਂ ਨੂੰ ਹੱਲਾਸ਼ੇਰੀ ਮਿਲ ਗਈ ਹੈ। ਹੁਣ ਪਾਰਟੀਆਂ ਦੇ ਅੰਦਰ ਵੀ ਗਰੁੱਪਬਾਜ਼ੀ ਹੁੰਦੀ ਹੈ, ਧੜੇਬਾਜ਼ੀ ਹੁੰਦੀ ਹੈ, ਧੜੇਬੰਦੀ, ਤਾਂ ਉਸੇ ਕਰਕੇ Vijay Sampla ਨੂੰ ਸ਼ਾਇਦ ਟਿਕਟ ਕੱਟੇ ਜਾਣ ਦਾ ਓਨਾ ਦੁੱਖ ਨਹੀਂ ਜਿੰਨਾ ਉਹਨਾਂ ਨੂੰ ਤਾਨੇ ਮਿਹਣੇ ਜਾਂ ਵਿਰੋਧੀ ਉਹਨਾਂ ਦੇ ਖਿਲਾਫ ਬੋਲਦੇ ਦਿਖਾਈ ਦੇ ਰਹੇ ਨੇ। ਵਿਰੋਧੀਆਂ ਨੂੰ ਹਾਲਾਂਕਿ ਉਹਨਾਂ ਨੇ ਕਿਸੇ ਦਾ ਵੀ ਨਾਮ ਨਹੀਂ ਲਿਆ, ਪਾਰਟੀ ਲੀਡਰਾਂ ਨੂੰ ਤਾਂ ਦੱਸਿਆ ਹੋਵੇਗਾ, ਪਰ ਜਨਤਕ ਤੌਰ ਦੇ ਉੱਤੇ ਅਜੇ ਤੱਕ ਉਹਨਾਂ ਨੇ ਕੋਈ ਨਾਮ ਨਹੀਂ ਲਿਆ ਕਿ ਕਿਹੜੇ-ਕਿਹੜੇ ਲੀਡਰ ਉਹਨਾਂ ਨੂੰ ਬਦਨਾਮ ਕਰ ਰਹੇ ਨੇ ਜਾਂ ਉਹਨਾਂ ਉੱਤੇ ਦੋਸ਼ ਲਾ ਰਹੇ ਨੇ। ਉਹਨਾਂ ਨੇ ਫਿਰ ਇੱਥੋਂ ਤੱਕ ਕਹਿ ਦਿੱਤਾ ਕਿ ਜੇ ਮੈਂ ਇੰਨਾ ਹੀ ਦਾਗਦਾਰ ਹਾਂ ਤਾਂ ਫਿਰ ਪਾਰਟੀ ਮੇਰੇ ਖਿਲਾਫ ਐਫ ਆਈ ਆਰ ਦਰਜ ਕਰਵਾ ਦੇਵੇ, ਔਰ ਜੇਕਰ ਮੈਂ ਦਾਗਦਾਰ ਨਹੀਂ, ਪਾਰਟੀ ਨੂੰ ਮੇਰੇ ਖਿਲਾਫ ਅਜਿਹਾ ਕੁਝ ਨਹੀਂ ਮਿਲਦਾ, ਮੈਂ ਪਾਕ ਸਾਫ਼ ਹਾਂ, ਤਾਂ ਫਿਰ ਅੰਦਰ ਬੈਠੇ ਬੰਦਿਆਂ ਖਿਲਾਫ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਜੋ ਉਹਨਾਂ ਦਾ ਤੇ ਪਾਰਟੀ ਦਾ ਨੁਕਸਾਨ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਅਜਿਹੇ ਵਿਅਕਤੀਆਂ ਖਿਲਾਫ ਕਾਰਵਾਈ ਨਾ ਕਰਨਾ ਉਹਨਾਂ ਨੂੰ ਹੱਲਾਸ਼ੇਰੀ ਦੇਣ ਦੀ ਬਰਾਬਰ ਹੈ। Vijay Sampla ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਉਹਨਾਂ ਨੇ ਆਪਣੀ ਗੱਲ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਤੇ ਪੰਜਾਬ ਮਾਮਲਿਆਂ ਦੇ ਇੰਚਾਰਜ ਵਿਜੇ ਰੂਪਾਨੀ ਅੱਗੇ ਰੱਖ ਦਿੱਤੀ ਹੈ। ਉਹਨਾਂ ਭਰੋਸਾ ਦਿਵਾਇਆ ਕਿ ਉਹ ਇਸ ਮਾਮਲੇ ਤੇ ਪਾਰਟੀ ਹਾਈ ਕਮਾਂਡ ਕੋਲ ਮੁੱਦਾ ਉਠਾਉਣਗੇ ਔਰ ਉਹਨਾਂ ਨੂੰ ਮਨਾਉਣ ਦੀ ਜਿਹੜੀ ਕਵਾਇਦ ਆ ਲਗਾਤਾਰ ਜਾਰੀ ਹੈ। ਦੂਜੇ ਪਾਸੇ ਸੁਨੀਲ ਜਾਖੜ ਨੇ ਕੀ ਆਖਿਆ?
ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਦਾਅਵਾ ਕੀਤਾ ਹੈ ਕਿ ਪੰਜਾਬ ਵਿੱਚ ਭਾਜਪਾ ਦੇ ਉਮੀਦਵਾਰਾਂ ਨੂੰ ਵੱਡਾ ਸਮਰਥਨ ਮਿਲ ਰਿਹਾ ਹੈ, ਵੱਡੇ ਫਰਕ ਨਾਲ ਚੋਣਾਂ ਜਿੱਤਣਗੇ। ਇਹ ਵੀ ਕਿਹਾ ਗਿਆ ਕਿ ਮੀਟਿੰਗਾਂ ਲਗਾਤਾਰ ਜਾਰੀ ਨੇ ਔਰ Vijay Sampla ਨਾਲ ਮੁਲਾਕਾਤ ਹੋਈ ਹੈ ਤੇ ਉਹਨਾਂ ਦੇ ਮਨ ਦੇ ਕੁਝ ਸ਼ੰਕੇ ਆ ਜਿਹੜੇ ਦੂਰ ਕੀਤੇ ਗਏ ਨੇ, ਉਹ ਵੀ ਲੋਕ ਸਭਾ ਚੋਣ ਦੇ ਇੱਛਕ ਨੇ। ਪਰ ਉਹਨਾਂ ਦਾਅਵਾ ਕੀਤਾ ਕਿ ਸਾਂਪਲਾ ਹੁਣ ਭਾਜਪਾ ਨਾਲ ਹੀ ਰਹਿਣਗੇ, ਹੁਣ ਕੋਈ ਮਤਭੇਦ ਨਹੀਂ ਰਿਹਾ। ਹਾਲਾਂਕਿ ਸੁਨੀਲ ਜਾਖੜ ਭਾਵੇਂ ਭਾਜਪਾ ਦੇ ਪ੍ਰਧਾਨ, ਕਿਉਂਕਿ ਪਾਰਟੀ ਦੇ ਜਿਨ੍ਹਾਂ ਕੋਲ ਵਾਗਡੋਰ ਹੋਵੇ ਉਹਨਾਂ ਦਾ ਇਹ ਦਾਅਵਾ ਕਰਨਾ ਤੇ ਕਹਿਣਾ ਤਾਂ ਸੁਭਾਵਿਕ ਹੈ ਕਿ ਸਾਡੀ ਪਾਰਟੀ ਦੇ ਉਮੀਦਵਾਰਾਂ ਨੂੰ ਸਮਰਥਨ ਭਰਪੂਰ ਮਿਲ ਰਿਹਾ, ਪਰ ਇਹ ਵੀ ਗੱਲ ਤੋਂ ਅੱਖ ਓਹਲੇ ਨਹੀਂ ਕੀਤਾ ਜਾ ਸਕਦਾ ਕਿ ਕੁਝ ਉਮੀਦਵਾਰਾਂ ਨੂੰ ਜ਼ਿਆਦਾ ਹੀ ਕੁਝ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ। ਖਾਸ ਕਰਕੇ ਕਿਸਾਨ ਮਜ਼ਦੂਰ ਜਥੇਬੰਦੀਆਂ ਜਦੋਂ ਘੇਰਾ ਪਾਉਂਦੀਆਂ ਨੇ ਤਾਂ ਫਿਰ ਉਹਨਾਂ ਸਵਾਲਾਂ ਦੇ ਜਵਾਬ ਦੇਣੇ ਉਹਨਾਂ ਲੀਡਰਾਂ ਦੇ ਲਈ ਔਖੇ ਹੋ ਜਾਂਦੇ ਨੇ, ਚਾਹੇ ਫਿਰ ਉਹ ਤਰਨਜੀਤ ਸਿੰਘ ਸੰਧੂ ਹੋਣ, ਚਾਹੇ ਫਿਰ ਹੰਸਰਾਜ ਹੰਸ ਹੋਣ ਜਾਂ ਪਰਮਪਾਲ ਕੌਰ ਸਿੱਧੂ ਹੋਣ। ਘੱਟੋ ਘੱਟ ਇਹਨਾਂ ਦੋ ਤਿੰਨ ਉਮੀਦਵਾਰਾਂ ਦਾ ਵਿਰੋਧ ਆ ਜਿਹੜਾ ਉਹ ਤਸਵੀਰਾਂ ਦੇਖਣ ਨੂੰ ਸਾਹਮਣੇ ਆਈਆਂ ਨੇ। ਤਾਂ ਹੁਣ ਦੇਖਦੇ ਹਾਂ ਕਿ ਬਾਕੀ ਭਾਜਪਾ ਉਮੀਦਵਾਰਾਂ ਨੂੰ ਕਿੰਨਾ ਸਮਰਥਨ ਮਿਲਦਾ ਹੈ। ਫਿਲਹਾਲ ਫਰੀਦਕੋਟ ਤੋਂ ਲਗਾਤਾਰ ਵਾਰ-ਵਾਰ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਭਾਜਪਾ ਉਮੀਦਵਾਰਾਂ ਦਾ ਵਿਰੋਧ ਕਰਨਾ ਹੈ। ਹੁਣ ਇਸ ਮਾਮਲੇ ਦੇ ਵਿੱਚ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਕਿੰਨਾ ਕੁ ਹੁੰਗਾਰਾ ਦਿੰਦੇ ਨੇ, ਪਰ Vijay Sampla ਨੂੰ ਮਨਾਉਣ ਦੀ ਕੋਸ਼ਿਸ਼ ਲਗਾਤਾਰ ਜਾਰੀ ਸੀ, ਜਿਸ ਦੇ ਵਿੱਚ ਕੁਝ ਨਵੀਆਂ ਗੱਲਾਂ ਵੀ ਸਾਹਮਣੇ ਨਿਕਲ ਕੇ ਆਈਆਂ ਨੇ। ਤੁਸੀਂ ਇਸ ਦੇ ਬਾਰੇ ਕੀ ਸੋਚਦੇ ਹੋ? ਜੋ ਪਾਰਟੀਆਂ ਦੇ ਵਿੱਚ ਰੋਸੇ ਚੱਲਦੇ ਨੇ ਜਾਂ ਦਲ ਬਦਲੀ ਹੋ ਜਾਂਦੀ ਹੈ, ਟਿਕਟ ਨਹੀਂ ਮਿਲੀ, ਤਾਂ ਘੱਟੋ ਘੱਟ ਭਾਜਪਾ ਦੇ ਵਿੱਚ Vijay Sampla ਨੇ ਦਲ ਨਹੀਂ ਬਦਲਿਆ, ਇਸ ਕਰਕੇ ਰੋਸ ਉਹਨਾਂ ਨੂੰ ਜ਼ਰੂਰ ਸੀ। ਪਰ ਬਾਕੀ ਪਾਰਟੀਆਂ ਦੇ ਵਿੱਚ ਜੋ ਕੁਝ ਹੋਇਆ, ਜਿੱਥੋਂ ਜਿੱਥੋਂ ਪਾਰਟੀ ਦੀ ਟਿਕਟ ਕੱਟੀ ਗਈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਪਾਰਟੀ ਸੀ ਜਾਂ ਫਿਰ ਉਹ ਕਾਂਗਰਸ ਪਾਰਟੀ ਸੀ, ਤਾਂ ਉੱਥੇ ਉਥਲ-ਪੁਥਲ ਜ਼ਰੂਰ ਸਿਆਸੀ ਤੌਰ ਦੇ ਉੱਤੇ ਹੋਈ ਹੈ। ਤਾਂ ਤੁਸੀਂ ਇਸ ਸਾਰੇ ਵਰਤਾਰੇ ਦੇ ਬਾਰੇ ਕੀ ਸੋਚਦੇ ਹੋ, ਕੀ ਸਮਝਦੇ ਹੋ, ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ ਤੇ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ A B C Punjab ਦੇ ਨਾਲ।